ਬੰਦੇ ਸੇ ਜੇ ਪਮੈ ਵਿੱਚ ਬੰਦੀ, ਵੇਖਣ ਕੋ ਦੀਦਾਰ।
ਬੰਦੇ ਉਹ ਨੇ, ਇਹ ਬੰਦੇ ਨੇ ਕੋਈ ਬੰਦੇ ਹੀ ਕੇਵਲ ਉਹ ਨੇ ਜਿਹੜੇ ਉਹਦਾ ਆਪਣਾ ਆਤਮ ਦਰਸ਼ਨ ਵਾਸਤੇ ਵੇਖਣ ਕੋ ਦਾਦਾਰ ਹੁਕਮ ਵਿੱਚ ਰਹਿੰਦੇ ਨੇ। ਬੰਦੀ ਹੈ, ਹੁਕਮ ਦੇ ਭਾਣੇ 'ਚ ਚੱਲਦੇ ਨੇ, ਭਾਵੇਂ ਵਿੱਚ ਬੰਦੀ ਆਪਣੇ ਆਪ ਨੂੰ ਬੰਨਣ 'ਚ ਰੱਖਦੇ ਨੇ, ਰਹਿਤ ਵਿੱਚ ਰੱਖਦੇ ਨੇ।
ਪਮੈ ਵਿੱਚ ਬੰਦੀ।
ਉਸ ਲਾਈਨ ਤੋਂ ਬਾਹਰ ਨਹੀਂ ਜਾ ਸਕਦੇ। ਅਸੀਂ ਪਾਬੰਦ ਹਾਂ, ਅਸੀਂ Gurbani ਦੇ ਮੰਨਣ ਦੇ ਪਾਬੰਦ ਹਾਂ। ਜਿਹੜੇ ਗੁਰ ਕੇ ਭਾਣੇ 'ਚ ਚੱਲਦੇ ਨੇ ਉਹ ਵਿੱਚ ਬੰਦੀ ਰਹਿੰਦੇ ਨੇ। ਮਰਿਆਦਾ ਕੀ ਹੈ? ਮਰਿਆਦਾ ਦਾ ਬੰਨਣ ਤੋੜਦੀ ਹੈ। ਮਰਿਆਦਾ ਤਾਂ ਆਪਣੀ ਮਰਜ਼ੀ ਦੀ ਲਕੀਰ ਹੈ, ਜਿੱਥੇ ਮਰਜ਼ੀ ਕੱਢ ਲਓ। ਮਰਿਆਦਾ ਬਦਲ ਵੀ ਸਕਦੇ ਆ, ਮਰਿਆਦਾ ਹਮੇਸ਼ਾ ਬਦਲਣ ਵਾਲੀ ਚੀਜ਼ ਹੈ। Gurbani ਬਦਲ ਕੇ ਦਿਖਾਓ, ਕਿਹੜਾ ਬਦਲ ਦੂ? ਮਰਿਆਦਾ ਜਾਂ ਮਰਜ਼ੀ ਬਦਲ ਲਓ, ਬਾਤ ਘਾਟ ਜੋ ਮਰਜ਼ੀ ਕਰ ਲਓ ਮਰਿਆਦਾ 'ਚ, ਇਹ 'ਚ ਕਰਕੇ ਦਿਖਾਓ ਕੋਈ। ਇੱਕ ਅੱਖਰ ਦੀ ਨਹੀਂ ਕੋਈ ਕਰ ਸਕਦਾ, ਇੱਕ ਲਗ ਮਾਤਰ ਦੀ ਨਹੀਂ ਕੋਈ ਕਰ ਸਕਦਾ ਬਾਤ ਘਾਟ। ਮਰਿਆਦਾ ਰੋਜ਼ ਬਦਲ ਲਓ ਆਪਣੀ। ਸੰਤਾਂ ਦੀ ਹੋਰ ਆ, ਕਹਿੰਦੇ ਸਾਡੀ ਮਰਿਆਦਾ ਹੈ ਜੀ, ਤੁਹਾਡੀ ਉਹ ਜੀ, ਉਹਦੀ ਉਹ ਹੈ ਜੀ, ਉਹਦੀ ਉਹ ਹੈ। ਇਹ ਤਾਂ ਥਾਂ ਥਾਂ ਦੀ ਠੀਕਰੀ ਹੈ। Gurbani ਨਹੀਂ ਬਦਲੀ ਜਾ ਸਕਦੀ। ਰਹਿਤ ਦੇ ਉੱਤੇ ਕੋਈ ਝਗੜਾ ਨਹੀਂ, ਮਰਿਆਦਾ ਤੇ ਰੋਜ਼ ਝਗੜਾ। ਰਹਿਤ ਦੇ ਚਲੋ ਪੰਜ ਕਕਾਰ ਬਾਹਰ ਲਈ ਲੈ ਲਓ ਤੁਸੀਂ, ਕਦੇ ਕੋਈ ਝਗੜਾ ਹੈ? ਕਦੇ ਕਿਸੇ ਨੇ ਕਿਰਪਾਨ ਤੇ ਝਗੜਾ ਕੀਤਾ, ਕੜੇ ਤੇ ਝਗੜਾ ਕੀਤਾ, ਕਛਹਿਰੇ ਤੇ ਕੀਤਾ, ਕੇਸ ਕੀਤੇ ਕੀਤਾ? ਕੁਝ ਆਦਮੀ ਨੇ ਜਿਹੜੇ ਕੇਸ ਕੇਸ ਕੀਤੇ ਤੋਂ ਕਹੀ ਜਾਂਦੇ ਨੇ, ਉਹਨਾਂ ਨੂੰ ਸਮਝ ਨਹੀਂ। ਕੇਸ ਤਾਂ ਸਰੀਰ ਦਾ ਹਿੱਸਾ ਹੈ, ਬਾਹਰਲੀ ਚੀਜ਼ ਨਹੀਂ ਹੈ ਕੇਸ। ਇਹ ਪੰਜੇ ਚੀਜ਼ਾਂ ਬਾਹਰੋਂ ਦਿੱਤੀਆਂ ਹੋਈਆਂ। ਕੜਾ ਸਰੀਰ ਤੋਂ ਬਾਹਰ ਹੈ, ਕੇਸ ਸਰੀਰ ਦਾ ਅੰਗ ਹੈ, ਨੰਗਾ ਨਹੀਂ ਸਿਰ ਚਾਹੀਦਾ। ਗੁਰੂ Nanak ਵੇਲੇ ਦਸਤਾਰ ਦਿੰਦੇ ਸੀ, ਪਹਿਲਾਂ ਦਸਤਾਰ ਦਿੰਦੇ ਸੀ। ਛੇਵੇਂ ਪਾਤਸ਼ਾਹ ਨੇ ਦਸਤਾਰ ਦੇ ਨਾਲ ਤਲਵਾਰ ਮੰਗ ਲਈ, ਦਸਮ ਪਾਤਸ਼ਾਹ ਨੇ ਤਿੰਨ ਹੋਰ ਨਾਲ ਜੋੜਤੇ, ਪੰਜ ਹੋ ਗਏ। ਹੌਲੀ ਹੌਲੀ ਹੋਏ ਨੇ ਪੰਜ ਵੀ, ਇੱਕਦਮ ਨਹੀਂ ਹੋਏ ਪੰਜ। ਪਹਿਲਾਂ ਦੋ ਸੀ ਛੇਵੇਂ ਪਾਤਸ਼ਾਹ ਵੇਲੇ, ਦੋ ਸੀ, ਸੱਤਵੇਂ ਨੂੰ ਵੀ ਦੋ ਮਿਲੇ, ਅੱਠਵੇਂ ਨੂੰ ਵੀ ਦੋ ਮਿਲੇ, ਨੌਵੇਂ ਨੂੰ ਵੀ ਦੋ ਮਿਲੇ, ਦਸਵੇਂ ਨੂੰ ਵੀ ਦੋ ਮਿਲੇ। ਦਸਵੇਂ ਨੇ ਖਾਲਸੇ ਨੂੰ ਤਿੰਨ ਹੋਰ ਦਿੱਤੇ ਨੇ, ਦਸਵੇਂ ਨੂੰ ਦੋ ਹੀ ਮਿਲੇ ਨੇ, ਤਲਵਾਰ ਔਰ ਕੇਸ ਕੀ, ਦਸਤਾਰ ਔਰ ਤਲਵਾਰ ਦੋ ਮਿਲੇ ਨੇ, ਪਰ ਖਾਲਸੇ ਨੂੰ ਪੰਜ ਦੇ ਦਿੱਤੇ, ਉਹਨੇ ਤਿੰਨ ਹੋਰ ਦੇ ਦਿੱਤੇ, ਪੰਜ ਜਦ ਹੋਏ ਨੇ। ਇਹ 'ਚ ਕੋਈ ਝਗੜਾ ਹੈ? ਇਹ ਰਹਿਤ ਹੈ, ਮਰਿਆਦਾ ਨਹੀਂ ਹੈ। ਇਹ ਇਹ ਸਾਡੇ ਰਹਿਤ ਵਿੱਚ ਨੇ ਰੱਖੇ ਹੋਏ ਪੰਜੇ, ਮਰਿਆਦਾ 'ਚ ਨਹੀਂ ਰੱਖੇ। ਕਿਉਂ ਨਹੀਂ ਰੱਖੇ ਮਰਿਆਦਾ 'ਚ? ਹਾਲਾਂਕਿ Gurbani ਤੋਂ ਬਾਹਰਲੀ ਗੱਲ ਹੈ। ਇਹ ਵੀ ਰਹਿਤ ਵਿੱਚ ਰੱਖੇ ਨੇ, ਇਹਨਾਂ ਨਾਲ ਰਹਿਤ ਹੈ, ਮਰਿਆਦਾ ਨਹੀਂ ਹੈ। ਸਾਡੀ ਮਰਿਆਦਾ ਨਹੀਂ ਹੈ ਕਛਹਿਰਾ ਪਾਉਣ ਦੀ, ਰਹਿਤ ਹੈ ਸਾਡੀ।
ਸਲਵਾਰ ਪਾਉਣ ਦੀ ਮਰਿਆਦਾ ਨਹੀਂ ਹੈ, ਸਾਡੀ ਰਹਿਤ ਹੈ। ਇਹਦਾ ਨਾਂ ਰਹਿਤ ਰੱਖਿਆ, ਮਰਿਆਦਾ ਨਹੀਂ ਰੱਖਿਆ। ਮਰਿਆਦਾ ਨੂੰ ਕੋਈ ਜਗ੍ਹਾ ਨਹੀਂ ਹੈ ਸਾਡੇ ਘਰ 'ਚ। ਸਿੱਖਾਂ ਦੇ ਘਰ 'ਚ ਮਰਿਆਦਾ ਵਾਸਤੇ ਕੋਈ ਜਗ੍ਹਾ ਨਹੀਂ ਹੈ। ਮਰਿਆਦਾ ਉਹ ਸੰਤਾਂ ਦੀ, ਮਰਿਆਦਾ ਉਹ ਪੰਡਤਾਂ ਦੀ, ਮਰਿਆਦਾ ਉਹ ਮੰਦਰ ਵਾਲਿਆਂ ਦੀ। ਸਿੱਖਾਂ ਦੀ ਕੋਈ ਮਰਿਆਦਾ ਨਹੀਂ ਹੈ। ਸਿੱਖਾਂ ਦੀ ਰਹਿਤ ਰਹਿਤ ਹੈ। ਸਰੀਰ ਦੀ ਵੀ ਰਹਿਤ ਹੈ, ਆਤਮਾ ਦੀ ਵੀ ਰਹਿਤ ਹੈ। ਦੋਏ ਰਹਿਤਾਂ ਨੇ। ਸਰੀਰ ਦੀ ਵੀ ਰਹਿਤ ਹੈ, ਆਤਮਾ ਦੀ ਰਹਿਤ। ਸਭ ਕੁਝ ਜਾਣੇ ਆਤਮ ਕੀ ਰਹਿਤ।
ਰਹਿਤ।
ਸਰੀਰ ਦੀ ਰਹਿਤ ਕੀ ਹੈ? ਪੰਜ ਕਕਾਰ। ਆਤਮਾ ਦੀ ਰਹਿਤ ਕੀ ਹੈ? Gurbani. ਬਸ ਇਹ ਰਹਿਤ ਰਹਿਤ, ਸਾਡੀ ਮਰਿਆਦਾ ਕੋਈ ਨਹੀਂ ਹੈ, ਕੋਈ ਮਰਿਆਦਾ ਨਹੀਂ ਹੈ। ਮਰਿਆਦਾ ਹੈਗੀ ਹਿੰਦੂਆਂ ਦੀ, ਸ਼ਰ੍ਹਾ ਹੈਗੀ ਮੁਸਲਮਾਨਾਂ ਦੀ। ਮਰਿਆਦਾ ਹਿੰਦੂਆਂ ਦੀ ਹੈ, ਸਾਡੀ ਹੈ ਹੀ ਨਹੀਂ। ਹਾਂਜੀ, ਮੁਸਲਮਾਨਾਂ ਸ਼ਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ।
ਸਰੀਰ ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇਜ ਪਵੇਂ ਵਿੱਚ ਬੰਦੀ, ਵੇਖਣ ਕੋ ਦੀਦਾਰ।
ਉਹ ਪੜ੍ਹ ਪੜ੍ਹ ਵਿਚਾਰ ਕਰਦੇ ਨੇ ਸ਼ਰੀਅਤ ਦੀ, ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ, ਆਪਣੇ ਆਪਣੇ ਉੱਤੇ ਵਿਆਖਿਆ ਕਰਦੇ ਨੇ ਵੀ ਆਹ ਕਿਹਾ ਸਾਨੂੰ ਕਰਨ ਨੂੰ, ਉਹ ਕਿਹਾ, ਉਹ ਕਿਹਾ, ਐਂ ਕਰਨਾ ਚਾਹੀਦਾ, ਰੋਜ਼ੇ ਰੱਖਣੇ ਚਾਹੀਦੇ ਨੇ, ਕੀ ਸਾਡੇ ਤੇ ਵਾਜਬ ਹੈ। ਇਹ ਕਰਮ ਧਰਮ ਨੇ, ਇਹ ਕਰਮ ਧਰਮ ਹੈ। ਮਰਿਆਦਾ ਜਿਹੜੀ ਹੈਗੀ ਹੈ ਉਹਨਾਂ ਦੀ ਸ਼ਰ੍ਹਾ ਹੈ ਕਰਮ। ਹਾਂ, ਬੰਦੇ ਸੇ ਜੇ ਪਵੇ ਵਿੱਚ, ਪਰ ਬੰਦੇ ਤਾਂ ਉਹ ਨੇ ਜਿਹੜੇ ਮਨ ਨੂੰ ਬੰਨ ਕੇ ਰੱਖਣ, ਮਨ ਨੂੰ ਪਾਬੰਦ ਕਰਨ ਭਾਣੇ ਵਿੱਚ ਚੱਲਣ ਦੇ, ਅੰਤਰਾਤਮਾ ਦੀ ਆਵਾਜ਼ ਅਨੁਸਾਰ ਮਨ ਜਿਹੜਾ ਹੈਗਾ ਚੱਲੇ, ਅੰਤਰਾਤਮਾ ਦੇ ਕਹੇ ਅਨੁਸਾਰ ਜ਼ਿੰਦਗੀ ਬਤੀਤ ਕਰਨੀ। ਮਨ ਨੇ ਆਪਣੀ ਮਰਜ਼ੀ ਨਹੀਂ ਕੋਈ ਕਰਨੀ। ਹਾਂ,
ਹਿੰਦੂ ਸਾਲਾਹੀ ਸਲਾਹਣ, ਦਰਸ਼ਨ ਰੂਪ ਅਪਾਰ।
ਜੇ ਕੋਈ ਭਾਣੇ 'ਚ ਚੱਲੇ ਤਾਂ ਉੱਥੇ ਪਹੁੰਚ ਜਾਂਦਾ ਜਿੱਥੋਂ ਭਾਣਾ, ਜੇ ਹੁਕਮ ਚੱਲੇ ਤਾਂ ਹੁਕਮ ਹਾਕਮ ਕੋ ਪਹੁੰਚ ਜਾਂਦਾ। ਜਿਵੇਂ ਜੇ ਕੋਈ ਆਵਾਜ਼ ਆਉਂਦੀ ਹੈ ਰਾਤ ਨੂੰ ਆਪਾਂ ਨੂੰ ਕਿਤੋਂ, ਆਪਾਂ ਆਵਾਜ਼ ਜਿੱਧਰ ਨੂੰ ਸੁਣਦੀ ਹੈ ਨਾ ਉਧਰ ਨੂੰ ਤੁਰ ਪਈਏ। ਜਿਉਂ ਜਿਉਂ ਨੇੜੇ ਜਾਵਾਂਗੇ ਆਵਾਜ਼ ਉੱਚੀ ਸੁਣਦੀ ਚਲੀ ਜਾਊ, ਜੇ ਦੂਰ ਨੂੰ ਜਾਵਾਂਗੇ ਆਵਾਜ਼ ਸਾਨੂੰ ਮੱਧਮ ਸੁਣੂ। ਨੇੜੇ ਨੂੰ ਨੇੜੇ ਨੂੰ ਚਲੀ ਜਾਈਏ ਜਿੱਥੋਂ ਆਵਾਜ਼, ਆਖਰ ਉੱਥੇ ਚੱਲਣ ਜਾਵਾਂਗੇ ਜਿੱਥੋਂ ਆਵਾਜ਼ ਪੈਦਾ ਹੁੰਦੀ ਹੈ। ਭਾਣੇ 'ਚ ਮੰਨਣ ਵਾਲੇ ਉੱਥੇ ਪਹੁੰਚ ਜਾਂਦੇ ਜਿੱਥੋਂ ਭਾਣੇ ਦਾ ਫਰਮਾਨ ਜਾਰੀ ਹੁੰਦਾ, ਸੱਚਖੰਡ ਪਹੁੰਚ ਜਾਂਦੇ ਨੇ ਜੁੜ ਕੇ ਆਵਾਜ਼ ਨਾਲ।
ਪ੍ਰੈਕਟੀਕਲ ਇੱਥੇ ਵੀ ਤਾਂ ਅਸੀਂ ਪਹੁੰਚ ਸਕਦੇ ਹਾਂ ਨਾ। ਬਸ ਇਹ ਜਿਹੜੇ ਬੰਦੇ ਸੇ ਜੇ ਰਹੇ ਵਿੱਚ ਬੰਦੀ ਵੇਖਣ ਕੋ ਦੀਦਾਰ ਤਾਂ ਦੇਖਣਗੇ ਜੇ ਉਹਦੇ ਆਵਾਜ਼ ਨਾਲ ਜੁੜ ਕੇ ਆਵਾਜ਼ ਵੱਲ ਨੂੰ ਜਾਣਗੇ, ਦੀਦਾਰ ਆਪੇ ਹੋ ਜਾਊਗਾ।
ਵੇਖਣ ਕੋ ਦੀਦਾਰ।
ਹਾਂ,
ਹਿੰਦੂ ਸਲਾਹੀ ਸਲਾਹਨ ਦਰਸ਼ਨ ਰੂਪ ਅਪਾਰ।
ਇਹ ਹਿੰਦੂ ਨੇ ਸਿਫਤ ਸਲਾਹ ਤਾਂ ਕਰਦੇ ਨੇ, ਦਰਸ਼ਨ ਕੀ ਹੈ? ਰੂਪ ਅਪਾਰ ਦਾ ਦਰਸ਼ਨ ਹੈ ਅੱਖਾਂ ਨਾਲ, ਅੱਖਾਂ ਨੂੰ ਮੰਨਦੇ ਨੇ ਦਰਸ਼ਨ, ਕਹਿੰਦੇ ਉਹਦਾ ਅਪਾਰ ਰੂਪ ਹੈ ਤੇ ਰੂਪ ਦਾ ਦਰਸ਼ਨ ਹੈ। ਫਿਰ ਉਹ ਸਾਡਾ ਕੀ ਹੈ? ਰੂਪ ਨਾ ਰੰਗ ਨਾ ਰੇਖ ਕਿਛ, ਤ੍ਰਿਗੁਣ ਤੇ ਪ੍ਰਭ, ਉਹਨਾਂ ਦਾ ਸਾਡਾ ਵੱਖਰਾ ਹੋ ਗਿਆ। ਦਰਸ਼ਨ ਰੂਪ ਅਪਾਰ, ਇਹਨਾਂ ਨੇ ਮੂਰਤੀਆਂ ਬਣਾਈਆਂ ਨੇ, ਉਹਨਾਂ ਦਾ ਦਰਸ਼ਨ ਕਰਦੇ ਨੇ, ਰੂਪ ਦੀ ਪੂਜਾ ਕਰਦੇ ਨੇ, ਮਾਇਆ ਦੇ ਪੁਜਾਰੀ ਨੇ।
ਤੀਰਥ ਨਾਵੈ ਅਰਚਾ ਪੂਜਾ ਅਗਰਵਾਸ ਬਹਕਾਰ।
ਇਹ ਜਿਹੜੀ ਤੀਰਥ ਨਹਾਉਣਾ, ਅਰਚਾ ਪੂਜਾ, ਇਹੀ ਮਰਿਆਦਾ ਉਹਨਾਂ ਦੀ। ਤੀਰਥਾਂ ਦੇ ਨਹਾਉਣਾ ਮਰਿਆਦਾ ਹੈ,
ਅਰਚਾ ਪੂਜਾ ਅਗਰਵਾਸ
ਅਰਚਾ ਪੂਜਾ ਕਰ, ਅਰਚਾ ਪੂਜਾ ਮਰਿਆਦਾ।
ਅਗਰਵਾਸ ਬਹਕਾਰ।
ਅਗਰਬਾਸ ਹੈ ਜਿਹੜੀ ਅਗਰਬੱਤੀਆਂ ਜਾਲਦੇ ਨੇ ਆਪਾਂ, ਬੜੀ ਸੁਗੰਧਤ ਵਾਲੀਆਂ ਵਾਸ਼ਨਾ, ਜਿਵੇਂ ਚੰਦਨ ਦੀ ਖੁਸ਼ਬੂ। ਹਾਂ,
ਜੋਗੀ ਸੁਨ ਧਿਆਵਣ ਜੇਤੇ।
ਉਧਰ ਜੋਗੀ ਵੀ ਨੇ, ਦੇਖੋ ਮੁਸਲਮਾਨ ਵੀ ਹੋ ਗਏ, ਪੰਡਤ ਵੀ ਹੋ ਗਏ, ਹੁਣ ਜੋਗੀ ਹੋ ਗਏ।
ਜੋਗੀ ਸੁਨ ਧਿਆਵਣ ਜੇਤੇ
ਉਹ ਸੁਣਨ ਦੇ ਵਿੱਚ ਧਿਆਨ ਰੱਖਦੇ ਨੇ। ਸੁਣ ਕੀ ਹੈ? ਸੁਣ ਆਕਾਸ਼ ਹੈ, ਸੁਣ ਆਕਾਸ਼ ਦਾ ਨਾਮ ਹੈ, ਆਕਾਸ਼ ਸੁਣ, ਇਹਦੇ ਧਿਆਨ ਰੱਖਦੇ ਨੇ।
ਅਲਖ ਰਾਬ ਕਰਤਾਰ।
ਉਹ ਸਮਝਦੇ ਨੇ ਕਰਤਾਰ ਹੈ ਜਿਹੜਾ, ਉਹਦਾ ਜਿਹੜਾ ਨਾਮ ਹੈ ਉਹ ਅਲੱਖ ਹੈ, ਅੱਖਾਂ ਨੂੰ ਤਾਂ ਦਿਖਣਾ ਨਹੀਂ, ਦੇਖਣ ਵਾਲੀ ਕੋਈ ਚੀਜ਼ ਹੈ ਨਹੀਂ, ਇਹ ਤਾਂ ਉਹ ਮੰਨਦੇ ਨੇ। ਪਰ ਧਿਆਨ ਰੱਖਦੇ ਨੇ ਆਕਾਸ਼ 'ਚ, ਬਾਹਰਲੇ ਆਕਾਸ਼ 'ਚ ਰੱਖਦੇ ਨੇ ਧਿਆਨ। ਬਸ ਸੁਣ, ਸੁਣਨ ਦਾ ਧਿਆਨ ਬਾਹਰ ਹੈ ਆਕਾਸ਼ 'ਚ।